ਮੈਨੂੰ ਲੱਗਦਾ ਤੁਹਾਡੇ ਮੇਅਰ ਜਿਹੜੇ ਨੇ ਉਹ ਵੀ ਡੀਨ ਨੇ, ਸ਼ੈਨਨ ਡੀਨ ਜੀ।
ਹਾਂਜੀ, ਬਿਲਕੁਲ ਬਿਲਕੁਲ।
ਸੋ ਜਦੋਂ ਉਹ ਨਹੀਂ ਹੁੰਦੇ ਜਾਂ ਕੋਈ ਇਦਾਂ ਦੀ ਗੱਲਬਾਤ ਹੁੰਦੀ ਹੈ, ਫਿਰ ਤੁਸੀਂ ਹੀ ਸਾਰਾ ਕੁਝ ਸਾਂਭਦੇ ਹੋ ਜੀ, ਮੀਟਿੰਗਸ ਵਗੈਰਾ ਸਾਰਾ ਕੁਝ?
ਹਾਂਜੀ, ਬਿਲਕੁਲ ਇਹ ਆ, ਕਿਉਂਕਿ ਤਾਂ ਹੀ ਡਿਪਟੀ ਮੇਅਰ ਦੀ ਪੋਜੀਸ਼ਨ ਹੁੰਦੀ ਹੈ।
ਹੂੰ
ਉਹਦਾ ਰੀਜ਼ਨ ਇਹ ਆ ਕਿ ਜਦੋਂ ਮੇਅਰ ਨਹੀਂ ਅਵੇਲੇਬਲ ਨਹੀਂ ਅਵੇਲੇਬਲ ਇਨ ਕੇਸ ਉਹ ਸਿੱਕ ਹੋ ਗਏ ਜਾਂ ਉਹ ਕਾਫੀ multiple meetings during the day ਹੁੰਦੀਆਂ ਆ, ਕਿ ਉਸ ਟਾਈਮ ਤੇ ਜਿਹੜੀ ਮੀਟਿੰਗ, ਜਿੱਦਾਂ ਕੌਂਸਲ ਮੀਟਿੰਗ ਆ, ਜਿਹੜੀਆਂ ਬਜਟ ਦੇ ਦੌਰਾਨ ਸਾਡੀਆਂ ਕਾਫੀ ਲਾਈਨ ਅਪ ਹੋਈਆਂ ਸੀ ਦਸੰਬਰ ਦੇ ਵਿੱਚ, ਤੇ ਉਹਦੇ ਵਿੱਚੋਂ ਵੀ ਮੈਨੂੰ ਮੌਕਾ ਮਿਲਿਆ ਮੀਟਿੰਗ ਰਨ ਕਰਨ ਦਾ।
ਜੀ। ਹੂੰ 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 ਜਿਹੜੀ ਫਿਊਚਰ ਨੂੰ ਲੈ ਕੇ Chestermere ਦੀ ਹੈ ਨਾ, ਕਈ ਪਲਾਨਸ ਤੁਸੀਂ ਸਾਨੂੰ ਦੱਸ ਰਹੇ ਸੀਗੇ ਕਿ ਜਿਨ੍ਹਾਂ ਤੇ ਕੰਮ ਹੋ ਰਿਹਾ ਔਰ ਜਿਨ੍ਹਾਂ ਤੇ ਕੰਮ ਹੋ ਚੁੱਕਿਆ। ਸੋ ਕਿਹੜੀਆਂ-ਕਿਹੜੀਆਂ ਚੀਜ਼ਾਂ ਤੇ ਕੰਮ ਜਿਹੜਾ ਹੈ ਉਹ ਹੋ ਰਿਹਾ ਜੀ?
ਦੇਖੋ, ਜਦੋਂ ਇਹ ਕੌਂਸਲ ਨੇ ਕਮਾਂਡ ਸੰਭਾਲੀ ਆ, ਕਾਫੀ ਚੀਜ਼ਾਂ ਪੈਂਡਿੰਗ ਪਈਆਂ ਸੀਗੀਆਂ, ਉਹ ਜਿਹੜੀਆਂ ਕੰਪਲੀਟ ਹੋਈਆਂ ਪਬਲਿਕ ਸਾਈਡ ਤੇ।
ਹੂੰ ਅੱਛਾ ਜੀ।
ਰੈਕ ਸੈਂਟਰ ਸਾਡੇ ਕੋਲ ਸਾਡਾ ਆਪਣਾ ਨਹੀਂ ਹੈਗਾ, ਨਿਊ ਰੈਕ ਸੈਂਟਰ ਅਪਰੂਵਡ, ਉਹਦੀ ਸਾਈਟ ਕੀਤੀ ਆ।
ਜੀ।
ਹਾਈ ਹਾਂਜੀ, ਡੌਸਨ ਐਂਡ ਚੈਲਸੀਆ ਏਰੀਏ ਦੇ ਵਿੱਚ ਆ।
ਅੱਛਾ, ਅਪਰੂਵ ਹੋ ਗਿਆ ਜੀ ਉਹ? ਵਾਹ ਜੀ। ਹੂੰ
ਐਂਡ ਹਾਈ ਸਕੂਲ ਅਪਰੂਵਡ ਕੀਤਾ ਆ, ਕਿਉਂਕਿ ਜਿਹੜਾ ਸਾਡਾ ਹਾਈ ਸਕੂਲ ਆ ਉਹ ਸਟ੍ਰੈਥਮੋਰ ਦੀ ਬਾਉਂਡਰੀ ਦੇ ਵਿੱਚ ਆ, ਜਿਹਨੂੰ ਅਸੀਂ ਯੂਜ਼ ਕਰਦੇ ਆ ਹਾਈਵੇ ਸੱਤ ਸੌ ਇਕਾਨਵੇਂ ਦੇ ਉੱਤੇ।
ਅੱਛਾ। ਹੂੰ ਸੋ ਇਹ ਜਿਹੜਾ ਤੁਸੀਂ ਦੱਸਿਆ ਹੈ ਰੈਕ ਸੈਂਟਰ ਹਨਾ, ਉਹ ਕਿੰਨਾ ਕੁ ਵੱਡਾ ਵੈਸੇ, ਉੱਥੇ ਕੀ?
ਕਾਫੀ ਬਹੁਤ ਵੱਡੀ ਉਹ ਜੁਆਇੰਟ ਪਲੈਨਿੰਗ ਆ, high school and rec centre together ਬਣਨੇ ਆ।
ਅੱਛਾ, ਓਕੇ,
ਸੋ ਜੁਆਇੰਟ ਪਲੈਨਿੰਗ ਆ ਰੌਕੀ ਵਿਊ ਦੇ ਨਾਲ ਟੁਗੇਦਰ, ਜਿੱਦਾਂ ਰੌਕੀ ਵਿਊ ਸਕੂਲ ਨਾਲ।
ਅੱਛਾ। ਹੂੰ ਸਕੂਲ ਜ਼ੋਨ ਏਰੀਆਜ਼ ਦੇ ਬਾਰੇ ਵੀ ਤੁਸੀਂ ਕੁਝ ਦੱਸ ਰਹੇ ਸੀਗੇ ਜੀ।
ਹਾਂਜੀ, ਸਕੂਲ ਜ਼ੋਨ ਏਰੀਆ ਜਿੱਦਾਂ ਰੇਜ਼ਡ ਕ੍ਰਾਸ ਵਾਕ ਹੁੰਦੇ ਆ, ਉਹ ਅਪਰੂਵਡ ਆ, ਉਹ ਵੀ ਬਣਨਗੇ।
ਅੱਛਾ ਅੱਛਾ, ਉਹ ਵੀ ਅਪਰੂਵ।
ਤਾਂ ਹੀ ਮੈਂ ਬਿਗਨਿੰਗ ਵਿੱਚ ਹੀ ਦੱਸਤਾ ਸੀ ਕਿ ਕਾਫੀ ਜ਼ਿਆਦਾ ਕੰਸਟਰਕਸ਼ਨ ਹੋਣੀ ਆ, ਪਰ ਉਹ ਬਹੁਤ ਨੀਡਡ ਆ।
ਹੂੰ
ਉਹਦਾ ਰੀਜ਼ਨ ਇਹ ਆ ਕਿ ਕਿਉਂਕਿ ਸਕੂਲ ਦੇ ਦੁਆਲੇ ਪੇਰੈਂਟਸ ਨੇ ਬੱਚਿਆਂ ਨੂੰ ਡਰੋਪ ਕਰਨਾ ਹੁੰਦਾ, ਸੋ ਉੱਥੇ ਗੱਡੀਆਂ ਆਉਂਦੀਆਂ ਜਾਂਦੀਆਂ, ਥੋੜਾ ਐਕਸੀਡੈਂਟ ਦਾ, ਇਸ ਕਰਕੇ ਇਹ ਡਿਸੀਜਨ ਲਿਆ ਕਿ ਸਕੂਲ ਜ਼ੋਨ ਏਰੀਆਜ਼ ਦੇ ਵਿੱਚ ਜਿਹੜੇ ਆ ਕਿ ਕ੍ਰਾਸ ਵਾਕ ਰੇਜ਼ਡ ਬਣਾਏ ਜਾਣ।
ਹੂੰ ਹੂੰ ਲੋ, ਜਦੋਂ ਅਸੀਂ ਕੈਨੇਡਾ ਆਉਂਦੇ ਹਾਂ ਐਜ਼ ਐਨ ਇਮੀਗ੍ਰੈਂਟ, ਅਸੀਂ ਸੋਚਦੇ ਹਾਂ ਸਾਡੇ ਕਈ ਸੁਪਨੇ ਜਿਹੜੇ ਨੇ ਉਹ ਪੂਰੇ ਹੋਣਗੇ ਕੈਨੇਡਾ ਦੇ ਵਿੱਚ। ਕਈ ਵਾਰ ਅਸੀਂ ਸੋਚਦੇ ਹਾਂ ਕਿ ਅਸੀਂ ਕੋਈ ਚੰਗੀ ਨੌਕਰੀ ਕਰਾਂਗੇ, ਵਾਈਟ ਕਾਲਰ ਜੌਬ ਕਰਾਂਗੇ, ਸਰਕਾਰੀ ਕੋਈ ਨੌਕਰੀ ਮਿਲ ਜੇ। ਪਰ ਮਾਣ ਵਾਲੀ ਗੱਲ ਉਦੋਂ ਹੁੰਦੀ ਹੈ ਜਦੋਂ ਅਸੀਂ ਆਪ ਸਰਕਾਰ ਦੇ ਵਿੱਚ ਹੁੰਦੇ ਹਾਂ ਤੇ ਇੱਕ ਐਸੇ ਅਹੁਦੇ ਤੇ ਪਹੁੰਚਦੇ ਹਾਂ ਜਿੱਥੇ ਤੁਹਾਨੂੰ ਸਾਰੇ ਦੇਖਦੇ ਨੇ ਜੀ, ਔਰ ਤੁਹਾਡੇ ਕੰਮ ਨੂੰ ਸਰਾਹੁੰਦੇ ਹੋਇਆਂ, ਦੇਖਦੇ ਹੋਇਆਂ ਤੁਹਾਨੂੰ ਇੱਕ ਐਸਾ ਅਹੁਦਾ ਮਿਲ ਜਾਂਦਾ ਹੈ ਜਿਹਦੇ ਨਾਲ ਤੁਸੀਂ ਪੂਰੇ ਸ਼ਹਿਰ ਨੂੰ ਸੰਭਾਲ ਸਕਦੇ ਹੋ, ਉਹਦੀ ਸੇਵਾ ਜਿਹੜੀ ਹੈ ਉਹ ਕਰ ਸਕਦੇ ਹੋ। ਅੱਜ ਬਹੁਤ ਮਾਣ ਵਾਲੀ ਗੱਲ ਹੈ ਕਿ ਸਾਡੀ ਕਮਿਊਨਿਟੀ ਤੋਂ ਇੱਕ ਐਸੀ ਪੰਜਾਬਣ ਜੋ ਕਿ Chestermere ਸਿਟੀ ਦੇ ਡਿਪਟੀ ਮੇਅਰ ਬਣ ਗਏ ਨੇ ਜੀ। ਔਰ ਪਿਛਲੀ ਵਾਰ ਜਦੋਂ ਅਸੀਂ ਇੱਥੇ ਉਹਨਾਂ ਨੂੰ ਸਟੂਡੀਓ ਦੇ ਵਿੱਚ ਸੱਦਿਆ ਸੀ ਤੇ ਉਹ ਕਾਉਂਸਲਰ ਬਣੇ ਸੀ, ਉਹ ਵੀ ਪਹਿਲੀ ਪੰਜਾਬਣ ਸੀ ਜੀ। ਸੋ ਇੱਕ ਹੋਰ ਕਹਿੰਦੇ ਨਾ ਇਹਨਾਂ ਦੀ ਫੈਦਰ ਇਨ ਦਾ ਕੈਪ ਜਿਹੜਾ ਹੈ ਉਹ ਇਹਨਾਂ ਨੂੰ ਮਿਲਿਆ ਹੈ। ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰਦੇ ਹਾਂ ਔਰ ਵਧਾਈਆਂ ਦਿੰਦੇ ਹਾਂ। ਕਿਰਨ ਰੰਧਾਵਾ ਜੀ, ਬਹੁਤ ਬਹੁਤ ਸਵਾਗਤ ਹੈ ਜੀ ਐਂਡ thank you ਤੁਸੀਂ ਆਏ।
Thank you ਜੀ। ਸਭ ਤੋਂ ਪਹਿਲਾਂ ਤਾਂ ਸ਼ਿਵਾਈ ਜੀ, ਸਾਰੇ ਸੁਣਨ ਵਾਲੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਤੇ ਬਹੁਤ ਬਹੁਤ ਤੁਹਾਡਾ ਧੰਨਵਾਦ, ਤੁਸੀਂ ਇੱਥੇ ਸੱਦਿਆ।
ਨਹੀਂ ਨਹੀਂ, thank you ਤੁਹਾਡਾ ਬਹੁਤ ਬਹੁਤ, ਜਿਹੜੀ ਤੁਸੀਂ ਸੇਵਾ ਕਰ ਰਹੇ ਹੋ ਕਮਿਊਨਿਟੀ ਦੀ। ਔਰ ਸਭ ਤੋਂ ਪਹਿਲਾਂ ਆਫੀਸ਼ੀਅਲੀ ਮੈਂ ਵਧਾਈਆਂ ਦੇਦਾ, ਆਫ ਏਅਰ ਤੇ ਦੇਤੀਆਂ ਸੀਗੀਆਂ, ਹੁਣ ਔਨ ਏਅਰ ਵੀ ਦੇ ਦਈਏ ਕਿ ਹੁਣ ਤੁਸੀਂ ਡਿਪਟੀ ਮੇਅਰ ਸਾਹਿਬਾ ਬਣ ਗਏ ਹੋ। ਸੋ ਬਹੁਤ ਮਾਣ ਵਾਲੀ ਗੱਲ ਹੈ, ਬਹੁਤ ਬਹੁਤ ਵਧਾਈਆਂ ਜੀ।
Thank you ਜੀ, thank you ਜੀ ਬਹੁਤ।
ਸੋ ਸਭ ਤੋਂ ਪਹਿਲਾਂ ਤਾਂ ਸਾਨੂੰ ਇਹ ਦੱਸੋ ਮੈਮ, ਕਿੱਦਾਂ ਲੱਗਦਾ ਜਦੋਂ ਤੁਸੀਂ ਉਸ ਅਹੁਦੇ ਤੇ ਪਹੁੰਚਦੇ ਹੋ ਜਿੱਥੇ ਤੁਸੀਂ ਸਿਟੀ ਆਫ Chestermere ਦੀ ਜੇ ਅਸੀਂ ਗੱਲ ਕਰੀਏ, ਜਦੋਂ ਟਾਊਨ ਹੁੰਦਾ ਸੀ, Chestermere ਨੂੰ ਬਣਦਿਆਂ ਤੁਸੀਂ ਆਪ ਹੀ ਮੈਨੂੰ ਲੱਗਦਾ ਦੇਖਿਆ ਹੈ, ਕਿਉਂਕਿ ਸਤਾਰਾਂ ਅਠਾਰਾਂ ਸਾਲ ਤੁਹਾਨੂੰ ਉਸ ਸਿਟੀ ਦੇ ਵਿੱਚ ਹੋ ਗਏ ਰਹਿੰਦਿਆਂ ਨੂੰ।
ਹਾਂਜੀ,
ਸੋ ਉਹ ਫੀਲਿੰਗ ਕਿੱਦਾਂ ਦੀ ਆਉਂਦੀ ਹੈ?
ਦੇਖੋ, ਬਹੁਤ ਵਧੀਆ ਰਿਸਪੌਂਸਿਬਿਲਟੀ ਵਾਲੀ ਫੀਲਿੰਗ ਆ,
ਹੂੰ ਜੀ
ਕਿਉਂਕਿ ਇਹ ਬਿਗ ਰਿਸਪੌਂਸਿਬਿਲਟੀ ਆ ਜਿਹੜੀ ਤੁਹਾ ਮੇਰੇ ਸਿਰ ਤੇ ਆ, ਕਿਉਂਕਿ Chestermere ਦੀਆਂ ਕੀ ਨੀਡਸ ਆ, ਕੀ ਅਸੈਸਮੈਂਟ ਆ, Chestermere ਨੂੰ ਕਿੱਥੇ ਸਭ ਤੋਂ ਚੀਜ਼ਾਂ ਦੀ ਲੋੜ ਆ ਕਿ ਉਹਨੂੰ ਹੈੱਡ ਕਰਨ ਨੂੰ, ਕਿਉਂਕਿ ਕਾਫੀ ਟਾਈਮ ਤੋਂ ਪੌਜ਼ ਸੀਗਾ, ਤੇ ਉਹ ਚੀਜ਼ਾਂ ਕਾਫੀ ਰਿਸਪੌਂਸਿਬਿਲਟੀ ਵੀ ਆ, ਪਰ ਉਹਦੇ ਨਾਲ ਨਾਲ ਖੁਸ਼ੀ ਵੀ ਹੈ ਕਿ ਮੈਂ ਇਸ ਮਕਾਮ ਤੱਕ ਪਹੁੰਚੀ, ਇਸ ਜੋਗੀ ਹੋਈ ਕਿ ਮੈਨੂੰ ਇਹ ਜਿਹੜਾ ਟਾਈਟਲ ਦਾ ਮੌਕਾ ਮਿਲਿਆ, ਠੀਕ ਹੈ ਨਾ, ਕਿਉਂਕਿ ਫਸਟ ਪੰਜਾਬੀ ਵੂਮਨ ਹੋਣ ਦੇ ਨਾਤੇ ਕੋਈ ਵੀ Chestermere ਚ ਪ੍ਰੀਵੀਅਸ ਨਹੀਂ ਡਿਪਟੀ ਮੇਅਰ ਬਣਿਆ ਸੀ।
ਹੂੰ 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 ਜੀ ਨਹੀਂ ਨਹੀਂ ਹੂੰ ਜੀ ਨਹੀਂ ਮੈਂ ਬਿਲਕੁਲ ਜੀ, ਨਹੀਂ ਨਹੀਂ, ਬਹੁਤ ਮਾਣ ਵਾਲੀ ਗੱਲ ਹੈ ਅਗੇਨ।
ਤੇ
ਔਰ ਅਸੀਂ ਜੋ Chestermere ਬਾਰੇ ਸੋਚਦੇ ਹਾਂ ਨਾ, ਸਾਨੂੰ ਜਿਹੜੀਆਂ ਬਹੁਤ ਸੋਹਣੀਆਂ ਝੀਲਾਂ ਨਜ਼ਰ ਆਉਂਦੀਆਂ ਨੇ, ਬੀਚ ਜਿਹੜਾ ਨਜ਼ਰ ਆਉਂਦਾ ਹੈ, ਵਾਲੀਬਾਲ ਖੇਡਦੇ ਬੱਚੇ ਨਜ਼ਰ ਆਉਂਦੇ ਨੇ, ਔਰ ਸਿਟੀ ਦਾ ਮੈਨੂੰ ਲੱਗਦਾ ਸਿਟੀ ਦੀ ਜਿਹੜੀ ਰਿਸਪੌਂਸਿਬਿਲਿਟੀ ਹੈ ਉਸ ਬਿਲਕੁਲ ਸਹੀ ਹੱਥਾਂ ਦੇ ਵਿੱਚ ਹੈ, ਕਿਉਂਕਿ ਅਗੇਨ ਉਹੀ ਚੀਜ਼ ਮੈਂ ਕਹਾਂਗਾ ਕਿ ਤੁਸੀਂ ਉਸ ਸ਼ਹਿਰ ਨੂੰ ਬਣਦੇ ਹੋਏ ਦੇਖਿਆ ਜੀ। ਸੋ ਸਤਾਰਾਂ ਅਠਾਰਾਂ ਸਾਲ ਪਹਿਲਾਂ Chestermere ਕਿੱਦਾਂ ਦਾ ਹੁੰਦਾ ਸੀਗਾ ਕਿਰਨ ਜੀ?
ਹਾਂਜੀ, ਸਤਾਰਾਂ ਅਠਾਰਾਂ ਸਾਲ ਪਹਿਲਾਂ ਤੋਂ ਰਹਿ ਰਹੇ ਆ। Chestermere ਟਾਊਨ ਸੀਗਾ, ਬਹੁਤ ਛੋਟਾ ਜਿਹਾ Chestermere ਸੀਗਾ, ਕੋਈ ਖਾਸ ਪਾਪੂਲੇਸ਼ਨ ਨਹੀਂ ਸੀ, ਜਿੰਨੇ ਕੁ ਵੀ ਸੀ ਇੱਕ ਦੂਜੇ ਨੂੰ ਜਿੱਦਾਂ ਆਪਾਂ ਛੋਟੇ ਜਗ੍ਹਾ 'ਚ ਜਾਣਦੇ ਹੁੰਦੇ ਆ, ਇੱਦਾਂ ਮੈਂ ਕਹਿ ਸਕਦੀ ਹਾਂ ਕਿ ਜਾਣਦੇ ਸੀ ਕੌਣ ਕਿੱਥੇ ਜਾਂ ਕਿੱਦਾਂ।
ਹੂੰ ਹੂੰ ਹੂੰ
ਹੁਣ ਡਾਈਵਰਸਿਟੀ ਸ਼ੁਰੂ ਤੋਂ ਆ Chestermere ਦੇ ਵਿੱਚ, ਨੋ ਡਾਊਟ, ਸਾਰਿਆਂ ਲਈ ਵੈਲਕਮਿੰਗ ਆ। ਸੋ ਹੁਣ ਜਿਹੜਾ ਆ ਕਿ ਫਿਰ ਉਹ ਸਿਟੀ ਬਣ ਗਿਆ ਟਵੰਟੀ ਫਿਫਟੀਨ ਦੇ ਵਿੱਚ, ਤੇ ਹੁਣ ਸਿਟੀ ਗਰੋ ਹੋ ਰਿਹਾ, ਜਿੱਦਾਂ ਬਾਕੀ ਦੇ ਸਿਟੀ ਨੇਬਰਹੁੱਡ ਦੇ ਵਿੱਚ ਗਰੋ ਹੋ ਰਹੇ ਆ, ਸੇਮ ਅਸੀਂ ਵੀ ਗਰੋ ਹੋ ਰਹੇ ਆ ਪੂਰੀ।
ਜੀ ਹੂੰ ਬਿਲਕੁਲ ਜੀ। ਔਰ ਜੇ ਮੈਂ ਰੀਅਲ ਐਸਟੇਟ ਦੀ ਗੱਲ ਕਰਾਂ ਨਾ ਜੀ, ਐਟ ਪਾਰ ਨੇ ਜੀ ਪ੍ਰਾਈਸਸ, ਕਿਉਂਕਿ ਸਾਨੂੰ ਰੋਜ਼ <laughs> ਜਿਹੜੀ ਰਿਪੋਰਟ ਆ ਜਾਂਦੀ ਹੈ, ਕਿਉਂਕਿ ਬਹੁਤ ਵਧੀਆ ਉੱਥੇ ਮਾਹੌਲ ਹੈ ਜੀ। ਬਹੁਤ ਸਾਡੀ ਜਿਹੜੀ ਕਮਿਊਨਿਟੀ ਹੈ ਉੱਥੇ ਬਹੁਤ ਰਹਿ ਰਹੇ ਨੇ ਜੀ, ਭਾਵੇਂ ਜਿਹੜਾ ਰੇਨਬੋ ਫਾਲਸ ਵਾਲਾ ਏਰੀਆ ਜਾਂ ਹੋਰ ਜਿਹੜੇ ਨਵੇਂ ਏਰੀਆਜ਼ ਬਣ ਰਹੇ ਨੇ, ਉੱਥੇ ਜਿਹੜੀ ਇਹ ਸਾਡੀ ਕਮਿਊਨਿਟੀ ਦੀ ਵਸੋਂ ਹੈ ਜਿਹੜੀ ਉਹ ਵੱਧਦੀ ਜਾ ਰਹੀ ਹੈ, ਤੇ ਇੱਕ ਉਹਨਾਂ ਲਈ ਵੀ ਈਜ਼ੀ ਹੋ ਗਿਆ ਆਪਣੀ ਗੱਲ ਰੱਖਣਾ, ਕਿਉਂਕਿ ਪੰਜਾਬੀ ਦੇ ਵਿੱਚ ਤੁਹਾਡੇ ਨਾਲ ਗੱਲਬਾਤ ਕਰ ਸਕਦੇ ਨੇ, ਤੁਹਾਡੇ ਤੱਕ ਆਪਣੇ ਮਸਲੇ ਪਹੁੰਚਾ ਸਕਦੇ ਨੇ। ਸੋ ਹੁਣ ਕਿਰਨ ਜੀ, ਜਿਹੜੀਆਂ ਡਿਊਟੀਆਂ ਨੇ ਤੁਹਾਡੀਆਂ,
ਹਾਂਜੀ,
ਇੱਕ ਗੱਲ ਹੈ, ਜਦੋਂ ਅਸੀਂ ਕਲਾਸ ਦੀ ਗੱਲ ਕਰਦੇ ਹਾਂ ਨਾ, ਕਿਤੇ ਕਾਲਜ ਦੀ ਗੱਲ ਕਰਦੇ ਹਾਂ, ਤੇ ਜਿਹੜਾ ਟੌਪ ਆਫ ਦਾ ਜਿਹੜਾ ਪ੍ਰਿੰਸੀਪਲ ਹੁੰਦਾ, ਉਹ ਡੀਨ ਹੁੰਦਾ। ਮੈਨੂੰ ਲੱਗਦਾ ਤੁਹਾਡੇ ਮੇਅਰ ਜਿਹੜੇ ਨੇ ਉਹ ਵੀ ਡੀਨ ਨੇ, ਸ਼ੈਨਨ ਡੀਨ ਜੀ।
ਹਾਂਜੀ, ਬਿਲਕੁਲ ਬਿਲਕੁਲ।
ਸੋ ਜਦੋਂ ਉਹ ਨਹੀਂ ਹੁੰਦੇ ਜਾਂ ਕੋਈ ਇਦਾਂ ਦੀ ਗੱਲਬਾਤ ਹੁੰਦੀ ਹੈ, ਫਿਰ ਤੁਸੀਂ ਸਾਰਾ ਕੁਝ ਸਾਂਭਦੇ ਹੋ ਜੀ, ਮੀਟਿੰਗਸ ਵਗੈਰਾ ਸਾਰਾ ਕੁਝ?
ਹਾਂਜੀ, ਬਿਲਕੁਲ ਇਹ ਆ, ਕਿਉਂਕਿ ਤਾਂ ਹੀ ਡਿਪਟੀ ਮੇਅਰ ਦੀ ਪੋਜੀਸ਼ਨ ਹੁੰਦੀ ਹੈ।
ਹੂੰ
ਉਹਦਾ ਰੀਜ਼ਨ ਇਹ ਆ ਕਿ ਜਦੋਂ ਮੇਅਰ ਨਹੀਂ ਅਵੇਲੇਬਲ ਨਹੀਂ ਅਵੇਲੇਬਲ ਇਨ ਕੇਸ ਉਹ ਸਿੱਕ ਹੋ ਗਏ ਜਾਂ ਉਹ ਕਾਫੀ multiple meetings during the day ਹੁੰਦੀਆਂ ਆ, ਕਿ ਉਸ ਟਾਈਮ ਤੇ ਜਿਹੜੀ ਮੀਟਿੰਗ, ਜਿੱਦਾਂ ਕੌਂਸਲ ਮੀਟਿੰਗ ਆ, ਜਿਹੜੀਆਂ ਬਜਟ ਦੇ ਦੌਰਾਨ ਸਾਡੀਆਂ ਕਾਫੀ ਲਾਈਨ ਅਪ ਹੋਈਆਂ ਸੀ ਦਸੰਬਰ ਦੇ ਵਿੱਚ, ਤੇ ਉਹਦੇ ਵਿੱਚੋਂ ਵੀ ਮੈਨੂੰ ਮੌਕਾ ਮਿਲਿਆ ਮੀਟਿੰਗ ਰਨ ਕਰਨ ਦਾ।
ਜੀ ਹੂੰ ਹੂੰ ਹੂੰ
ਉਹਦਾ ਰੀਜ਼ਨ ਇਹ ਹੈ ਕਿ ਉਸ ਵੇਲੇ ਮੇਅਰਸ ਨੂੰ ਹੋਰ ਮੀਟਿੰਗ ਜਾਂ ਆਊਟ ਆਫ ਟਾਊਨ ਜਾਣਾ ਪੈਂਦਾ ਆ, ਆਊਟ ਆਫ ਸਿਟੀ, ਕਾਫੀ ਅਦਰ ਰਿਸਪੌਂਸਿਬਿਲਟੀ, ਜਾਂ ਕਈ ਵਾਰ ਇਨਵਾਈਟ ਮਲਟੀਪਲ ਆਈਆਂ ਹੁੰਦੀਆਂ, ਇੱਕ ਜਗ੍ਹਾ ਮੇਅਰ ਅਵੇਲੇਬਲ ਹੋ ਸਕਦੇ ਤੇ ਫਿਰ ਡਿਪਟੀ ਮੇਅਰ ਨੂੰ ਉੱਥੇ ਜਾਣਾ, ਹਾਂਜੀ, ਪੂਰੀ ਰਿਸਪੌਂਸਿਬਿਲਟੀ ਉੱਥੇ ਨਿਭਾਉਣੀ ਪੈਂਦੀ ਹੈ।
ਹੂੰ ਉੱਥੇ ਹੋਣਾ ਪੈਂਦਾ ਜੀ। ਬਿਲਕੁਲ, ਔਰ ਬਹੁਤ ਹੈਕਟਿਕ ਹੈ ਜੀ ਤੁਹਾਡਾ ਸਕੇਜੂਲ, ਕਿਉਂਕਿ ਮੈਂ ਇੱਥੇ ਕਹਿ ਸਕਦਾ ਕਿ ਅਸੀਂ ਕਾਫੀ ਵਾਰ ਸਾਡਾ ਪ੍ਰੋਗਰਾਮ ਬਣਿਆ, ਕਿਉਂਕਿ ਮੀਟਿੰਗਸ ਜਿਹੜੀਆਂ ਨੇ ਬਹੁਤ ਸਾਰੀਆਂ ਹੁੰਦੀਆਂ ਨੇ, ਉਹ ਨਹੀਂ ਕਈ ਵਾਰ ਅਸੀਂ ਮਿਲ ਸਕਦੇ।
ਹਾਂਜੀ।
ਬਹੁਤ ਰਿਸਪੌਂਸਿਬਿਲਿਟੀ ਦੇ ਨਾਲ ਨਾਲ ਮੈਨੂੰ ਇਹ ਦੱਸੋ ਕਿਰਨ ਜੀ ਕਿ ਹੁਣ ਜਿਹੜੀ ਫਿਊਚਰ ਨੂੰ ਲੈ ਕੇ Chestermere ਦੀ ਹੈ ਨਾ, ਕਈ ਪਲਾਨਸ ਤੁਸੀਂ ਸਾਨੂੰ ਦੱਸ ਰਹੇ ਸੀਗੇ ਕਿ ਜਿਨ੍ਹਾਂ ਤੇ ਕੰਮ ਹੋ ਰਿਹਾ ਔਰ ਜਿਨ੍ਹਾਂ ਤੇ ਕੰਮ ਹੋ ਚੁੱਕਿਆ, ਸੋ ਕਿਹੜੀਆਂ-ਕਿਹੜੀਆਂ ਚੀਜ਼ਾਂ ਤੇ ਕੰਮ ਜਿਹੜਾ ਹੈ ਉਹ ਹੋ ਰਿਹਾ ਜੀ?
ਦੇਖੋ, ਜਦੋਂ ਇਹ ਕੌਂਸਲ ਨੇ ਕਮਾਂਡ ਸੰਭਾਲੀ ਆ, ਕਾਫੀ ਚੀਜ਼ਾਂ ਪੈਂਡਿੰਗ ਪਈਆਂ ਸੀਗੀਆਂ, ਉਹ ਜਿਹੜੀਆਂ ਕੰਪਲੀਟ ਹੋਈਆਂ ਪਬਲਿਕ ਸਾਈਡ ਤੇ, ਪਰ ਕਾਫੀ ਆ ਜਿਹੜੀਆਂ ਹੈਡ ਵੀ ਚਾਹੀਦੀਆਂ ਆ, ਜਿਨ੍ਹਾਂ ਦੇ ਵਿੱਚੋਂ ਜਿਹੜਾ ਕਿ ਅਸੀਂ ਮੋਸਟ ਰੀਸੈਂਟ ਬਜਟ ਦੇ ਵਿੱਚ ਅਪਰੂਵਡ ਕੀਤੀਆਂ ਤੇ ਜਿਹੜੀਆਂ ਸ਼ੁਰੂ ਹੋਣੀਆਂ ਆ, ਜਿਹਦੇ ਵਿੱਚ ਹੈ ਤਾਂ ਹੈ ਕਿ ਕਾਫੀ ਕੰਸਟਰਕਸ਼ਨ ਦਿਸੂਗੀ ਸਿਟੀ ਦੇ ਵਿੱਚ, ਤੰਗੀ ਵੀ ਆਊਗੀ ਆਪਣਿਆਂ ਨੂੰ ਡਰਾਈਵ ਕਰਨ ਦੇ ਵਿੱਚ, ਪਰ ਉਹ ਨੀਡ ਇਸ ਵੇਲੇ ਬਹੁਤ ਜ਼ਰੂਰ ਆ।
ਹੂੰ ਅੱਛਾ ਜੀ। ਹੂੰ ਜੀ। ਹੂੰ ਬਿਲਕੁਲ। ਹੂੰ ਜ਼ਰੂਰੀ, ਬਿਲਕੁਲ।
ਸਭ ਤੋਂ ਪਹਿਲਾਂ ਤਾਂ ਮੈਂ ਇਹ ਕਹੂੰਗੀ ਕਿ ਸੈਵਨਟੀਨ ਐਵ ਦੀ ਟਵਿਨਿੰਗ, ਉਹ ਅਸੀਂ ਆਪਣੇ ਬਜਟ ਦੇ ਵਿੱਚ ਅਪਰੂਵਡ ਕੀਤੀ ਹੈ।
ਵਾਹ, ਕੀ ਬਾਤ ਹੈ।
ਰੇਨਬੋ ਰੋਡ ਨਾਰਥ, ਜਿਹੜੀ ਕਿ ਅਸੀਂ ਪਿਛਲੀ ਕੌਂਸਲ ਮੀਟਿੰਗ ਟਿਊਜ਼ਡੇ ਹੋਈ ਆ, ਉਹਦੇ ਵਿੱਚ ਉਹਦੀ ਫੰਡਿੰਗ ਅਪਰੂਵਡ ਕੀਤੀ ਆ ਕਿ ਉਹ ਸੋਲਾਂ ਐਵ ਨਾਲ ਟੱਚ ਹੋਊਗੀ, ਕਿਉਂਕਿ ਉਹ ਬੰਦ ਕਰਨੀ ਪਈ ਸੀ ਸੇਫਟੀ ਰੀਜ਼ਨ ਦੇ ਨਾਲ ਕਿ ਕਾਫੀ ਟੁੱਟ ਗਈ ਸੀ ਰੋਡ, ਤੇ ਸਾਨੂੰ ਸੀ ਕਿ ਜਦੋਂ ਹੁਣ ਵੀ ਓਪਨ ਕਰਨਾ, ਉਹ ਬਜਟ ਕਰਕੇ ਉਹਨੂੰ ਪ੍ਰੋਪਰ ਤਰ੍ਹਾਂ, ਜਿੱਦਾਂ ਬਾਕੀ ਰੋਡਸ ਸਿਟੀ ਨੂੰ ਆਉਂਦੀਆਂ ਜਾਂਦੀਆਂ, ਉਹਨੂੰ ਵੀ ਉਸ ਤਰ੍ਹਾਂ ਹੀ ਪ੍ਰੋਪਰ ਮੇਨਟੇਨ ਕੀਤਾ ਜਾਵੇ ਵਿਦ ਸਾਈਨੇਜ ਐਂਡ ਸਟੱਫ।
ਹੂੰ ਅੱਛਾ। ਹੂੰ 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 ਅੱਛਾ, ਸੋ ਕਨੈਕਟ ਹੋ ਜਾਣਾ ਜੀ ਸੋਲਾਂ ਤੇ।
ਤੇ ਹਾਂਜੀ, ਤੇ ਉਹ ਫਿਰ ਜਿੱਦਾਂ ਉਹ ਕਨੈਕਟ ਕੀਤੀ ਆ ਉਹਨੂੰ, ਹੁਣ ਉੱਥੇ ਵੀ ਸ਼ੁਰੂ ਹੋਣੀ ਹੈ ਕੰਸਟਰਕਸ਼ਨ, ਤਾਂ ਕਿ ਫਿਰ ਆਲ ਦਾ ਵੇ ਥਰੂ ਹੋ ਜਾਊਗੀ ਰੇਨਬੋ ਰੋਡ।
ਓਕੇ, ਵਾਹ ਜੀ ਵਾਹ। ਹੂੰ ਜੀ
ਰੈਕ ਸੈਂਟਰ ਸਾਡੇ ਕੋਲ ਸਾਡਾ ਆਪਣਾ ਨਹੀਂ ਹੈਗਾ, ਨਿਊ ਰੈਕ ਸੈਂਟਰ ਅਪਰੂਵਡ, ਉਹਦੀ ਸਾਈਟ ਕੀਤੀ ਆ।
ਜੀ।
ਹਾਈ, ਹਾਂਜੀ, ਡੌਸਨ ਐਂਡ ਚੈਲਸੀਆ ਏਰੀਏ ਦੇ ਵਿੱਚ ਆ।
ਅੱਛਾ, ਅਪਰੂਵ ਹੋ ਗਿਆ ਜੀ ਉਹ। ਵਾਹ ਜੀ। ਹੂੰ
ਐਂਡ ਹਾਈ ਸਕੂਲ ਅਪਰੂਵਡ ਕੀਤਾ ਆ, ਕਿਉਂਕਿ ਜਿਹੜਾ ਸਾਡਾ ਹਾਈ ਸਕੂਲ ਆ ਉਹ ਸਟ੍ਰੈਥਮੋਰ ਦੀ ਬਾਉਂਡਰੀ ਦੇ ਵਿੱਚ ਆ, ਜਿਹਨੂੰ ਅਸੀਂ ਯੂਜ਼ ਕਰਦੇ ਆ ਹਾਈਵੇ ਸੱਤ ਸੌ ਇਕਾਨਵੇਂ ਦੇ ਉੱਤੇ।
ਅੱਛਾ। ਹੂੰ ਜੀ।
ਤੇ ਇਸ ਤਰ੍ਹਾਂ ਫਿਰ ਤਿੰਨ ਜਿਹੜੇ ਕੇ ਟੂ ਨਾਈਨ ਸਕੂਲ ਆ, ਕਿਉਂਕਿ ਸਾਡੇ ਸਕੂਲ ਕਾਫੀ ਓਵਰਫੁੱਲ ਚੱਲ ਰਹੇ ਆ।
ਅੱਛਾ। ਹੂੰ ਹੂੰ
ਹਾਂਜੀ, ਤੇ ਜਿਹੜਾ ਕਿ ਸਟਿਲ ਕੰਮ ਹੋ ਰਿਹਾ ਹੈ ਟ੍ਰਾਂਜ਼ਿਟ ਦੇ ਵਿੱਚ।
ਤਿੰਨ ਸਕੂਲਸ ਹੈ, ਵਾਹ ਜੀ ਵਾਹ।
ਹਾਂਜੀ, ਤਿੰਨ ਸਕੂਲ, ਤਾਂ ਕਿ ਕਿਉਂਕਿ ਜੇ ਸਿਟੀ ਵੱਧ ਰਿਹਾ ਤਾਂ ਸਾਨੂੰ ਸਕੂਲ ਦੀ ਵੀ ਲੋੜ ਆ, ਬੱਚਿਆਂ ਨੇ ਸਕੂਲ ਜਾਣਾ ਆ।
ਐਬਸੋਲੂਟਲੀ, ਬਿਲਕੁਲ।
ਸੋ ਕੇ ਟੂ ਨਾਈਨ ਇੱਦਾਂ ਆ ਕਿ ਉਹ ਛੋਟੇ ਬੱਚਿਆਂ ਨੂੰ ਵੀ ਫਿਰ ਕਵਰ ਕਰਦਾ ਆ ਐਂਡ ਵੱਡਿਆਂ ਨੂੰ ਨਾਈਨ, ਉਸ ਤੋਂ ਬਾਅਦ ਹਾਈ ਸਕੂਲ ਚਾਹੀਦਾ ਹੁੰਦਾ ਹਨਾ।
ਹੂੰ ਹੂੰ
ਸੋ ਇਸ ਕਰਕੇ ਫਿਰ ਕੇ ਟੂ ਨਾਈਨ ਹੀ ਅਪਰੂਵਡ ਕੀਤੇ ਆ।
ਵਾਹ ਜੀ ਵਾਹ।
ਹਾਂਜੀ, ਸੋ ਉਹਨਾਂ ਦੇ ਜਿੱਦਾਂ ਉਹ ਵੀ ਬਣਨੇ ਸ਼ੁਰੂ ਹੋਣੇ ਆ, ਸੋ ਕੰਸਟਰਕਸ਼ਨ ਐਂਡ ਕੰਸਟਰਕਸ਼ਨ ਹੋਣੀ ਆ।
ਹੂੰ ਦੇਖੋ, ਕੰਸਟਰਕਸ਼ਨ ਜ਼ਰੂਰ ਹੈ ਕਿਰਨ ਜੀ, ਪਰ ਇਹ ਜਿਹੜਾ ਤੁਹਾਡਾ ਅਹ, ਮੈਨੂੰ ਲੱਗਦਾ ਹੈ ਕਿ ਇੰਟਰਵਿਊ ਦੇ ਵਿੱਚ ਇਹ ਦੱਸਣਾ ਕਿ ਇਹਦੇ ਲਈ ਤੁਸੀਂ ਕੋਈ ਪਾਸ ਕਰਵਾਉਣ ਦੀ ਐਪਲੀਕੇਸ਼ਨ ਨਹੀਂ ਪਾ ਰਹੇ, ਇਹ ਅਪਰੂਵ ਨੇ ਜੀ ਚੀਜ਼ਾਂ।
ਹਾਂਜੀ ਹਾਂਜੀ
ਸੋ ਇਹ ਕੰਮ ਹੋ ਚੁੱਕੇ ਨੇ। ਬਹੁਤ ਘੱਟ ਜਿਹੜੇ ਅਹ, ਅਸੀਂ ਸਿਆਸਤਦਾਨ ਦੇਖਾਂਗੇ ਜਿਹੜੇ ਕੰਮ ਹੋਣ ਤੋਂ ਬਾਅਦ ਆਪਣਾ ਦੱਸਦੇ ਨੇ। ਤੁਸੀਂ ਇਹ ਇਹ ਦੱਸ ਰਹੇ ਹੋ ਤੇ ਬਹੁਤ ਵਧੀਆ ਖਬਰ ਹੈ, ਕਿਉਂਕਿ ਦੇਖੋ ਬੱਚਿਆਂ ਲਈ ਇੱਕ ਤਾਂ ਸਕੂਲਸ ਨੇ ਤਿੰਨ ਤਿੰਨ ਹਨਾ, ਕੇ ਟੂ ਨਾਈਨ ਸਕੂਲਸ ਨੇ, ਉਸ ਤੋਂ ਬਾਅਦ ਹਾਈ ਸਕੂਲ ਜਿਹੜਾ ਹੈ ਉਹ ਵੀ ਅਪਰੂਵਡ ਹੈ। ਉਸ ਦੇ ਨਾਲ ਰੈਕ ਸੈਂਟਰ ਜੋ ਕਿ ਬਹੁਤ ਜ਼ਿਆਦਾ ਇੱਕ ਨੀਡ ਸੀਗੀ ਕਮਿਊਨਿਟੀ ਨੂੰ, ਕਿਉਂਕਿ ਅ, ਉੱਥੇ ਲੋਕਾਂ ਨੂੰ ਸਮਝ ਨਹੀਂ ਆਉਂਦੀ ਸੀ ਕਿੱਥੇ ਜਾ ਕੇ ਅਸੀਂ ਰੀਕ੍ਰੀਏਸ਼ਨਲ ਐਕਟੀਵਿਟੀਜ਼ ਜਿਹੜੀਆਂ ਨੇ ਉਹ ਕਰ ਸਕਦੇ ਹਾਂ। ਸੋ ਇਹ ਜਿਹੜਾ ਤੁਸੀਂ ਅ, ਦੱਸਿਆ ਹੈ ਰੈਕ ਸੈਂਟਰ ਹਨਾ, ਅ, ਉਹ ਕਿੰਨਾ ਕੁ ਵੱਡਾ ਵੈਸੇ, ਉੱਥੇ ਕੀ ਕੁਝ?
ਕਾਫੀ ਬਹੁਤ ਵੱਡੀ ਉਹ ਜੁਆਇੰਟ ਪਲੈਨਿੰਗ ਹੈ, high school and rec centre together ਬਣਨੇ ਆ।
ਅੱਛਾ, ਓਕੇ,
ਸੋ ਜੁਆਇੰਟ ਪਲੈਨਿੰਗ ਆ ਰੌਕੀ ਵਿਊ ਦੇ ਨਾਲ ਟੁਗੇਦਰ, ਜਿੱਦਾਂ ਰੌਕੀ ਵਿਊ ਸਕੂਲ ਨਾਲ, ਐਜੂਕੇਸ਼ਨ ਬੋਰਡ ਦੇ ਨਾਲ ਆ।
ਅੱਛਾ, ਹੂੰ ਅੱਛਾ,
ਤੇ ਉਹ ਜੁਆਇੰਟ ਪਲੈਨਿੰਗ ਉਹਦੀ ਹੁਣ ਜਿੱਦਾਂ ਜਦੋਂ ਪਹਿਲਾਂ ਸਾਈਟ ਅਪਰੂਵਡ ਹੁੰਦੀਆਂ, ਜਿਹੜੀਆਂ ਕਿ ਹੋ ਗਈਆਂ ਹੁਣ ਕਿ ਇੱਥੇ ਹੀ ਬਣਨਾ ਆ, ਉਹ ਤੋਂ ਗਾਂਹ ਫਿਰ ਅਸੀਂ ਗਵਰਨਮੈਂਟ ਕੋਲੋਂ ਓਨਲੀ ਫੰਡਿੰਗ ਮੰਗਦੇ, ਜਿਹੜੀ ਕਿ ਅਸੀਂ ਆਪਣੇ ਬਜਟ ਦੇ ਵਿੱਚ।
ਹੂੰ ਹੂੰ
ਸੋ ਉਹ ਅਸੀਂ ਆਪਣੇ ਵੱਲੋਂ ਅਪਰੂਵਡ ਕਰਕੇ ਭੇਜ ਦਿੱਤਾ, ਜਿਹੜਾ ਕਿ ਸਾਨੂੰ ਉਹਨੂੰ ਹੁਣ structure, engineering, those all funding ਆ ਕੇ ਤਾਂ ਕਿ ਉਹ ਬਿਲਡਿੰਗ ਫਿਰ ਸਟਾਰਟ ਹੋ ਸਕਣ।
ਕਿਆ ਬਾਤ ਹੈ। ਹੂੰ ਵਾਹ ਜੀ ਵਾਹ।
ਸੋ ਉਹ ਜੁਆਇੰਟ ਪਲੈਨਿੰਗ ਦੇ ਅੰਡਰ ਹੀ ਅਸੀਂ ਕਰ ਰਹੇ ਹਾਂ ਜਿਹੜਾ ਵੀ ਆ।
ਨਹੀਂ ਨਹੀਂ, ਬਹੁਤ ਬਹੁਤ ਵਧੀਆ ਕੰਮ ਕਰ ਰਹੇ ਹੋ ਅਹ, ਕਿਰਨ ਜੀ।
ਹਾਂਜੀ
ਔਰ ਅਗੇਨ ਮਾਣ ਵਾਲੀ ਗੱਲ ਹੈ ਕਿ ਹੁਣ ਜਿਹੜੇ ਨੇ ਉਹ ਸਾਰੇ ਇੰਤਜ਼ਾਮ ਜਿਹੜੇ ਨੇ, ਕਿਉਂਕਿ ਟਾਊਨ ਤੋਂ ਜਦੋਂ ਸਿਟੀ ਬਣਿਆ, ਸਿਟੀ ਤੋਂ ਬਾਅਦ ਅਹ, ਜਦੋਂ ਅਹ, ਇਹਨਾਂ ਦੀ ਚੋਣ ਹੋਈ, ਉੱਥੇ ਪਹੁੰਚੇ, ਚੇਅਰ ਤੇ ਬੈਠੇ, ਉਹਨਾਂ ਨੇ ਨਾ ਵਧੀਆ ਕੰਮ ਕੀਤਾ ਕਿ ਇਹਨਾਂ ਨੂੰ ਹੁਣ ਡਿਪਟੀ ਮੇਅਰ ਬਣਾ ਦਿੱਤਾ ਗਿਆ ਜੀ, ਔਰ ਜਿਹੜੀ ਇਹਨਾਂ ਦੀ ਰਿਸਪੌਂਸਿਬਿਲਿਟੀ ਉਹ ਡਬਲ ਹੋ ਗਈ ਹੈ, ਔਰ ਉਸ ਰਿਸਪੌਂਸਿਬਿਲਿਟੀ ਦੇ ਵਿੱਚ ਬਿਲਕੁਲ ਖਰੇ ਉਤਰ ਰਹੇ ਨੇ, ਕਿਉਂਕਿ ਸਾਰੇ ਜਿਹੜੇ ਕੰਮ ਨੇ ਉਹ ਬਹੁਤ ਵਧੀਆ ਤਰੀਕੇ ਨਾਲ ਇਹ ਪੂਰੇ ਕਰਕੇ ਦਿਖਾ ਰਹੇ ਨੇ। ਭੈਣ ਜੀ, ਜਿਹੜੇ ਅਹ, ਤੁਹਾਡਾ ਨਾ ਲੇਕ ਔਰ ਬੀਚ ਜਿਹੜਾ ਸਾਈਡ ਹੈ ਉਹ ਬਹੁਤ ਪਪੂਲਰ ਹੈ ਜੀ, ਹੈ ਨਾ?
ਹਾਂਜੀ
ਆਹ ਕਿਸੇ ਵੀ ਪਾਸੋਂ ਤੁਸੀਂ ਜਾ ਸਕਦੇ ਹੋ, ਸਪੌਟਸ ਜਿਹੜੇ ਪਿਕਨਿਕ ਸਪੌਟਸ ਬਹੁਤ ਸੋਹਣੇ ਬਣੇ ਨੇ।
ਹਾਂਜੀ
ਉਹਦੇ 'ਚ ਨਾ ਇੱਕ ਸਨਸੈਟ ਬੀਚ ਦੀ ਲੋਕੇਸ਼ਨ ਹੈ ਜੀ, ਜਦੋਂ ਅਸੀਂ Chestermere ਵੜਦੇ ਹੀ ਆ ਲੈਫਟ ਹੋ ਕੇ ਲਾਈਟਾਂ ਤੋਂ, ਉਹ ਇੱਕ ਬੜਾ ਅ, ਵਧੀਆ ਜੀ, ਉੱਥੇ ਵਾਲੀਬਾਲ ਦਾ ਬਣਿਆ ਹੋਇਆ ਹੈ, ਹਨਾ, ਹੋਰ ਉੱਥੇ ਕੁਆਇਟ ਜੀ ਸਪੇਸ ਹੈ।
ਹਾਂਜੀ
ਅੱਜ ਕੱਲ੍ਹ ਇੰਨੀ ਕੁਆਇਟ ਨਹੀਂ ਰਹੀ ਖੈਰ, ਬਟ <laughs> ਹਸਲ ਬਸਲ ਜ਼ਰੂਰ ਹੋ ਗਈ ਹੈ, ਪਰ ਬਹੁਤ ਵਧੀਆ ਜੀ ਇੱਕ ਸਪੇਸ ਹੈ।
ਉੱਥੇ ਵੀ ਕੁਝ ਤੁਸੀਂ ਅ, ਕੰਮ ਕਰਵਾ ਰਹੇ ਹੋ ਜੀ?
ਹਾਂਜੀ, ਉਹ ਉਹ ਵੀ ਅਪਰੂਵਡ ਕੀਤਾ ਹੈ ਬਜਟ ਵਿੱਚ। ਉਹਦੇ ਵਿੱਚ ਜਿੱਦਾਂ ਉਹਦੀ ਉਹ ਗ੍ਰੈਵਲ ਸੀਗੀ ਗਰਾਊਂਡ ਹਨਾ, ਉਹਨੂੰ ਪੇਵਡ ਕਰਨ ਦਾ ਆ, ਉਹ ਪੂਰੀ ਪੇਵਡ ਹੋਊਗੀ, ਉਹ ਵੀ ਬਜਟ ਦੇ ਵਿੱਚ ਅਪਰੂਵਡ।
ਅੱਛਾ। ਹਾਂਜੀ। ਹੂੰ ਵਾਹ ਜੀ।
ਔਰ ਮੈਂ ਇੱਥੇ ਇਹ ਜ਼ਰੂਰ ਦੱਸ ਦਵਾਂ ਕਿ ਅਸੀਂ ਜਿਹੜੀਆਂ ਇਹ ਜਿੰਨੀਆਂ ਵੀ ਚੀਜ਼ਾਂ ਅਪਰੂਵਡ ਕੀਤੀਆਂ, ਇਹ ਟਰੂ ਆ ਕਿ ਉਹਦੇ ਵਿੱਚ ਬਹੁਤ ਕਲੀਅਰ ਆ ਕਿ ਨਾ ਤਾਂ ਅਸੀਂ ਕੋਈ ਪ੍ਰਾਪਰਟੀ ਟੈਕਸ ਇਨਕਰੀਜ਼ ਕੀਤਾ, ਜ਼ੀਰੋ, ਔਰ ਨਾ ਕੋਈ ਅਸੀਂ ਕਿਸੇ ਤੋਂ ਜਿੱਦਾਂ ਬੈਂਕ ਤੋਂ ਕੋਈ ਲੋਨ ਲਿਆ ਹੈ ਆਪਣੇ ਸਿਟੀ ਨੂੰ।
ਹੂੰ ਵਾਹ ਕੀ ਬਾਤ ਹੈ।
ਸੋ ਬਿਲਕੁਲ ਜ਼ੀਰੋ ਜ਼ੀਰੋ ਤੇ ਦੋਨੋਂ ਚੀਜ਼ਾਂ ਆ, ਬਜਟ ਦੇ ਅੰਡਰ ਰਹਿ ਕੇ ਸਾਰੀਆਂ ਹੋ ਰਹੀਆਂ ਆ।
ਹੂੰ ਅੰਡਰ ਰਹਿ ਕੇ
ਕੋਈ ਅਬਵ ਦਾ ਬਜਟ ਨਹੀਂ, ਬਿਲਕੁਲ ਵਿਦਇਨ ਬਜਟ ਆ।
ਵਿਦਇਨ ਦਾ ਬਜਟ, ਜਿਹੜਾ ਤੋਂ ਸਿਟੀ ਦਾ ਜਿਹੜਾ ਫੰਡ ਹੈ, ਉਹਦੇ ਤੋਂ ਹੀ ਤੁਸੀਂ ਸਾਰੇ ਕੰਮ ਜਿਹੜੇ ਕਰਕੇ ਦਿਖਾਏ ਨੇ, ਅਪਰੂਵ ਕਰਕੇ ਦਿਖਾਏ।
ਹਾਂਜੀ ਹਾਂਜੀ ਹਾਂਜੀ
ਵਾਹ ਜੀ ਵਾਹ, ਇਹ ਤਾਂ ਬਹੁਤ ਜ਼ਿਆਦਾ ਅ, ਵਧੀਆ ਗੱਲ ਹੈ ਜੀ। ਨਹੀਂ ਤਾਂ ਅਸੀਂ ਸੋਚਦੇ ਹਾਂ ਕਿ ਇੱਥੇ ਕੋਈ ਅਮ, ਸੜਕ ਵੀ ਬਣਾਉਣੀ ਹੁੰਦੀ ਹੈ ਤਾਂ ਉਸ ਤੋਂ ਬਾਅਦ ਪ੍ਰਾਪਰਟੀ ਟੈਕਸ ਜਿਹੜੇ ਨੇ ਉਹ ਵਧ- ਵਧਣੇ ਸ਼ੁਰੂ ਹੋ ਜਾਂਦੇ ਨੇ। ਸੋ ਜਿਹੜੀ ਕਨੈਕਟੀਵਿਟੀ ਹੈ Chestermere ਸ਼ਹਿਰ ਦੀ, ਉਹਦੇ ਤੇ ਬਹੁਤ ਵਧੀਆ ਕੰਮ ਹੋਇਆ ਜੀ, ਹੋ ਰਿਹਾ ਵੀ ਹੈ, ਔਰ ਉਸ ਦੇ ਨਾਲ ਨਾਲ ਹੁਣ ਬਹੁਤ ਸਾਰੀਆਂ ਚੀਜ਼ਾਂ ਹੋਰ ਨੇ ਜੋ ਤੁਹਾਡੇ ਕੰਫਰਟ ਲਈ ਇਹਨਾਂ ਨੇ ਅ, ਬਣਾਏ ਨੇ ਜੀ। ਸਕੂਲ ਜ਼ੋਨ ਏਰੀਆਜ਼ ਦੇ ਬਾਰੇ ਵੀ ਤੁਸੀਂ ਕੁਝ ਦੱਸ ਰਹੇ ਸੀਗੇ ਜੀ।
ਹਾਂਜੀ, ਸਕੂਲ ਜ਼ੋਨ ਏਰੀਆ ਜਿੱਦਾਂ ਰੇਜ਼ਡ ਕ੍ਰਾਸ ਵਾਕ ਹੁੰਦੇ ਆ, ਉਹ ਅਪਰੂਵਡ ਆ, ਉਹ ਵੀ ਬਣਨਗੇ।
ਅੱਛਾ। ਅੱਛਾ, ਉਹ ਵੀ ਅਪਰੂਵ।
ਤਾਂ ਹੀ ਮੈਂ ਬਿਗਨਿੰਗ ਵਿੱਚ ਹੀ ਦੱਸਤਾ ਸੀ ਕਿ ਕਾਫੀ ਜ਼ਿਆਦਾ ਕੰਸਟਰਕਸ਼ਨ ਹੋਣੀ ਆ, ਪਰ ਉਹ ਬਹੁਤ ਨੀਡਡ ਆ।
ਹੂੰ
ਉਹਦਾ ਰੀਜ਼ਨ ਇਹ ਆ ਕਿ ਕਿਉਂਕਿ ਸਕੂਲ ਦੇ ਦੁਆਲੇ ਪੇਰੈਂਟਸ ਨੇ ਬੱਚਿਆਂ ਨੂੰ ਡਰੋਪ ਕਰਨਾ ਹੁੰਦਾ, ਸੋ ਉੱਥੇ ਗੱਡੀਆਂ ਆਉਂਦੀਆਂ ਜਾਂਦੀਆਂ, ਥੋੜਾ ਐਕਸੀਡੈਂਟ ਦਾ, ਇਸ ਕਰਕੇ ਇਹ ਡਿਸੀਜਨ ਲਿਆ ਕਿ ਸਕੂਲ ਜ਼ੋਨ ਏਰੀਆਜ਼ ਦੇ ਵਿੱਚ ਜਿਹੜੇ ਆ ਕਿ ਕ੍ਰਾਸ ਵਾਕ ਰੇਜ਼ਡ ਬਣਾਏ ਜਾਣ।
ਹੂੰ ਹੂੰ
ਹਾਂਜੀ।
ਵਾਹ ਜੀ ਵਾਹ। ਸੋ ਅ, ਮੈਨੂੰ ਲੱਗਦਾ ਹੈ ਕਿ ਜਿਹੜੇ ਇੱਕ ਇੱਕ ਜ਼ਰੂਰੀ ਕੰਮ ਹੋਣੇ ਚਾਹੀਦੇ ਨੇ, ਸਾਰੇ ਦੇ ਸਾਰੇ ਜਿਹੜੇ ਨੇ ਉਹ ਅ, ਕਰਕੇ ਅ, ਦਿਖਾ ਰਹੀ ਹੈ ਸਿਟੀ ਆਫ Chestermere, ਔਰ ਬਹੁਤ ਵਧੀਆ ਟੀਮ ਹੈ ਜੀ ਇਹਨਾਂ ਦੀ। ਅ, ਜਿੱਥੇ ਸ਼ੈਨਨ ਡੀਨ ਅ, ਜੀ ਦੀ ਗੱਲ ਕਰੀਏ, ਉਹਨਾਂ ਤੋਂ ਲੈ ਕੇ ਅ, ਕਿਰਨ ਭੈਣ ਜੀ ਦੀ ਔਰ ਜਿੰਨੀ ਵੀ ਜਿਹੜੀ ਅ, ਇਹਨਾਂ ਦੀ ਟੀਮ ਹੈ, ਮੈਨੂੰ ਲੱਗਦਾ ਬਹੁਤ ਮਿਲ ਕੇ ਬਹੁਤ ਵਧੀਆ ਤਰੀਕੇ ਦੇ ਨਾਲ ਅ, ਕੰਮ ਕਰ ਰਹੇ ਨੇ, ਕਰ ਰਹੇ ਹੋ ਜੀ ਤੁਸੀਂ। ਔਰ ਪਹਿਲੇ ਪਹਿਲੀ ਪੰਜਾਬਣ ਹੈ ਜੀ, ਸੋ ਸਾਨੂੰ ਜ਼- ਹੋਰ ਜ਼ਿਆਦਾ ਜਿਹੜਾ ਕਹਿੰਦੇ ਨੇ ਨਾ ਮਾਣ ਹੁੰਦਾ ਜਦੋਂ ਕੰਮ ਕੋਈ ਹੋ ਜਾਂਦਾ ਹੈ। ਐਵਰੀਥਿੰਗ is approved ਹੈ, ਬਾਰ-ਬਾਰ ਅਸੀਂ ਅ, ਦੱਸ ਰਹੇ ਹਾਂ। ਅ, ਅ, ਭੈਣ ਜੀ, ਜਿਹੜੇ ਇਵੈਂਟਸ ਨੇ ਉਹ ਕੈਲ Chestermere ਸ਼ਹਿਰ ਦੇ ਵਿੱਚ, ਕੈਲਗਰੀ ਨਿਕਲ ਜਾਂਦਾ ਕਈ ਵਾਰ, Chestermere ਸ਼ਹਿਰ ਦੇ ਵਿੱਚ ਕੋਈ ਇਸ ਵਾਰ ਨਵੇਂ ਵੀ ਤੁਸੀਂ ਇੰਟਰੋਡਿਊਸ ਕਰ ਰਹੇ ਹੋ ਕਮਿਊਨਿਟੀ ਨੂੰ ਲੈ ਕੇ, ਜਾਂ ਕੋਈ ਸਮਰ ਦੇ ਵਿੱਚ, ਵਿੰਟਰ ਦੇ ਵਿੱਚ ਕੋਈ ਆ ਰਹੇ ਨੇ ਜੀ ਇਵੈਂਟਸ ਵਗੈਰਾ?
ਅਹ ਦੇਖੋ, ਜਿਹੜੇ ਇਵੈਂਟਸ ਆਲਰੇਡੀ ਪਹਿਲਾਂ ਚੱਲ ਰਹੇ, ਇਸ ਸਾਲ ਕਾਫੀ ਪਿਛਲੇ ਸਾਲ ਹੋਏ ਸੀਗੇ ਇਵੈਂਟਸ।
ਹੂੰ ਜੀ।
ਸਾਡਾ ਇਹ ਹੁੰਦਾ ਜ਼ਰੂਰ ਕਿ ਜਿੰਨੀ ਵੀ ਇਵੈਂਟਸ ਪਲੈਨਿੰਗ ਜਾਂ ਟੀਮ ਲਈ ਫੰਡਿੰਗ ਆਉਂਦੀ ਆ, ਉਹਨੂੰ ਸਾਰਾ ਸਿਟੀ ਦੇ ਵਿੱਚ ਲਾਇਆ ਜਾਵੇ।
ਹੂੰ ਜੀ।
ਇਸ ਵਾਰ ਵੀ ਜਿੰਨੇ ਪਿਛਲੇ ਸਾਲ ਇਵੈਂਟਸ ਹੋਏ, the same ਹੋਣਗੇ।
ਹੂੰ
ਕੁਝ ਚੀਜ਼ਾਂ ਅਸੀਂ ਹਾਲੇ ਅਹ ਜਿੱਦਾਂ ਬਿਹਾਈਂਡ ਦਾ ਸੀਨ ਡਿਸਕਸ ਕਰ ਰਹੇ ਹਾਂ, ਜਿਹੜੀਆਂ ਕਿ ਫਰੰਟ ਤੇ ਆਉਣਗੀਆਂ।
ਹੋਰ ਜਿਹੜੇ ਇੰਟਰੋਡਿਊਸ ਕਰਨੇ ਜੀ।
ਹਾਂਜੀ, ਹੋਰ ਡਿਫਰੈਂਟ ਵੇ ਨਾਲ, ਅਹ ਜਿੱਦਾਂ ਕੈਨੇਡਾ ਡੇ, Alberta ਡੇ ਅਸੀਂ ਪਿਛਲੇ ਸਾਲ ਹੀ ਸ਼ੁਰੂ ਕੀਤਾ ਆ।
ਅੱਛਾ ਜੀ।
Alberta ਡੇ ਜਿਹੜਾ ਕਿ ਐਜ਼ ਇਲੈਕਟਡ ਅਫੀਸ਼ੀਅਲ ਅਸੀਂ Alberta 'ਚ ਰਹਿੰਦੇ ਆ, ਤਾਂ ਉਹਦਾ ਡੇ ਜ਼ਰੂਰ ਮਨਾਉਣਾ ਚਾਹੀਦਾ।
ਹੂੰ ਬਿਲਕੁਲ।
ਉਹਨੂੰ ਵੀ ਮਨਾਇਆ ਕਿਉਂਕਿ ਫਸਟ ਟਾਈਮ ਸੀਗਾ ਅਹ ਤੇ ਉਹ ਇੰਨਾ ਜ਼ਿਆਦਾ ਕੇਕ ਆਫ ਨਹੀਂ, ਬਟ this year.
ਹਾਂਜੀ ਹਾਂਜੀ।
ਹੋਰ ਹਮੇਸ਼ਾ ਜਿੱਦਾਂ ਜਿੱਦਾਂ ਇੰਟਰੋਡਿਊਸ ਕਰੀਦਾ ਆ ਤਾਂ ਗਰੋ ਹੋਣ ਦਾ ਸਾਨੂੰ ਹੈਗਾ ਆ ਕਿ ਹੋਰ ਹੋਊਗਾ।
ਹੂੰ ਜੀ ਜੀ
ਸੇਮ ਇਦਾਂ ਹੀ ਜਦੋਂ ਕੈਨੇਡਾ ਡੇ ਸੀ ਤਾਂ ਸਮਾਲਰ ਲੈਵਲ ਤੇ, ਤਾਂ ਫਿਰ ਉਹ ਤੋਂ ਹੁਣ ਤਾਂ ਸਾਡਾ ਸਭ ਤੋਂ major event lights winter light event, ਜਿਹੜੇ ਕਿ ਕਾਫੀ ਵੱਡੇ ਆ, ਔਰ ਛੋਟੇ ਛੋਟੇ ਇਵੈਂਟਸ ਆਲਵੇਜ਼, ਔਰ ਹਮੇਸ਼ਾ ਸਿਟੀ ਦੀ ਫੇਸਬੁੱਕ ਤੇ ਸਿਟੀ ਪਾਉਂਦਾ ਆ ਕਿ ਕਿਹੜਾ ਆ ਉਹਦੇ ਤੇ ਫਾਇਰਵਰਕਸ ਹੈ ਨਹੀਂ ਆ ਜਾਂ ਕਿੱਦਾਂ, ਉਹ ਸਾਰੇ ਹੁੰਦੇ ਆ।
ਹੂੰ ਹਾਂਜੀ ਜੀ ਹੂੰ
ਫੂਡ ਫੈਸਟੀਵਲ ਵੀ ਹੁੰਦਾ ਆ ਸਾਡੇ ਉੱਥੇ।
ਹਾਂਜੀ ਹਾਂਜੀ
ਹਾਂਜੀ, ਉਹਦੇ ਵਿੱਚ ਤਾਂ ਕਿ ਜਿਹੜੇ ਸਾਡੇ ਲੋਕਲ ਬਿਜ਼ਨਸਸ ਆ ਉਹ ਆਪਣਾ ਫੂਡ ਕਿੱਦਾਂ ਦਾ ਇੰਟਰੋਡਿਊਸ ਕਰਾ ਸਕਣ, ਉਹ ਵੀ ਜ਼ਰੂਰ ਫੂਡ ਫੈਸਟ ਕਰਾਈਦਾ ਹੈ।
ਓਕੇ, ਉਹ ਵੀ ਬ- ਬਹੁਤ ਵਧੀਆ ਆਈਡੀਆ ਜੀ। ਔਰ ਸਭ ਤੋਂ ਵਧੀਆ ਗੱਲ ਇਹ ਹੈ ਕਿ ਜਿਹੜੇ ਤੁਹਾਡੇ ਨਾਲ ਅ, ਜਿਹੜੀ ਲੇਕ ਲੱਗਦੀ ਹੈ ਨਾ ਜੀ, ਉਹਦੇ ਕਰਕੇ ਜਿਹੜੇ ਇਵੈਂਟਸ ਹੋਰ ਸਪੈਸ਼ਲ ਹੋ ਜਾਂਦੇ ਨੇ, ਹੋਰ ਵਧੀਆ ਹੋ ਜਾਂਦਾ ਹੈ, ਥੋੜੀ ਆਊਟਿੰਗ ਹੋ ਜਾਂਦੀ ਹੈ। ਔਰ ਵਿਦਇਨ ਦਾ ਤੁਸੀਂ ਕਹਿ ਲਓ ਵੀਹ ਪੱਚੀ ਕਿਲੋਮੀਟਰ ਦੇ ਵਿੱਚ ਤੁਸੀਂ ਪਹੁੰਚ ਜਾਂਦੇ ਹੋ। ਜੇ ਕੈਲਗਰੀ ਸ਼ਹਿਰ ਦੇ ਵਿੱਚ ਵੀ ਹੋ, ਜੇ ਇੱਥੋਂ ਤੁਸੀਂ ਨਾਰਥ ਈਸਟ ਦੇ ਵਿੱਚ ਰਹਿੰਦੇ ਹੋ, ਸਿੱਧਾ ਸਟੋਨੀ ਫੜ ਕੇ ਤੁਸੀਂ ਉੱਥੇ ਪਹੁੰਚ ਸਕਦੇ ਹੋ। It's very easy. ਔਰ ਅਗੇਨ ਜਿਵੇਂ ਮੈਂ ਕਿਹਾ, ਕਨੈਕਟੀਵਿਟੀ ਬਹੁਤ ਜ਼ਿਆਦਾ ਹੁਣ ਹੋਰ ਬੈਟਰ ਹੋ ਰਹੀ ਹੈ। ਕੰਸਟਰਕਸ਼ਨ ਜ਼ਰੂਰ ਮੈਨੂੰ ਲੱਗਦਾ ਹੈ ਸਾਲ ਦੋ ਸਾਲ ਦੇਖਣ ਨੂੰ ਮਿਲੂਗੀ, ਪਰ ਉਸ ਤੋਂ ਬਾਅਦ ਜਿਹਦਾ ਨਿਖਰ ਕੇ ਜਿਹੜਾ ਚੈਸਟਰਮੇਰ ਸ਼ਹਿਰ ਹੋਰ ਆਏਗਾ ਜੀ। ਅਹ ਭੈਣ ਜੀ, ਕੀ ਮੈਸੇਜ ਦੇਣਾ ਚਾਹੋਗੇ ਸਾਰਿਆਂ ਨੂੰ ਜੋ ਤੁਹਾਨੂੰ ਦੇਖ ਰਹੇ ਨੇ ਜੀ?
ਹਾਂਜੀ, ਮੈਂ ਸਾਰਿਆਂ ਨੂੰ ਇਹ ਜ਼ਰੂਰ ਕਹੂੰਗੀ ਕਿ ਦੇਖੋ, ਮੈਨੂੰ ਤੁਸੀਂ ਸਾਰਿਆਂ ਨੇ ਚੂਜ਼ ਕਰਕੇ ਇਸ ਜਗ੍ਹਾ ਤੱਕ ਪਹੁੰਚਾਇਆ।
ਹੂੰ
ਜੋ ਵੀ ਤੁਹਾਡੀਆਂ ਕੋਈ ਵੀ ਕਿਸੇ ਵੀ ਤਰ੍ਹਾਂ ਦੀਆਂ ਪ੍ਰੋਬਲਮ ਆ ਜਾਂ ਕੋਈ ਵੀ ਵਧੀਆ ਆਈਡੀਆਜ਼, ਕਿਉਂਕਿ ਕਮਿਊਨਿਟੀ ਗਰੋ ਹੋ ਰਹੀ ਆ, ਤੇ ਪਲੀਜ਼ ਤੁਸੀਂ ਜ਼ਰੂਰ ਕਦੇ ਵੀ ਮੈਨੂੰ ਕੰਟੈਕਟ ਕਰ ਸਕਦੇ, message, email, phone call, and ਜ਼ਿਆਦਾਤਰ ਮੈਂ ਉਹਨਾਂ ਨੂੰ ਅਟੈਂਡ ਕਰਦੀ ਹਾਂ। ਕਈ ਵਾਰ ਜਿੱਦਾਂ ਮੀਟਿੰਗ ਦੇ ਵਿੱਚ ਹੋਈਏ ਤਾਂ ਨਹੀਂ, ਫਿਰ ਮੈਂ ਕਾਲ ਬੈਕ ਜ਼ਰੂਰ ਫੋਲੋ ਅਪ ਕਰਦੀ ਹਾਂ। ਤੇ ਜ਼ਰੂਰ ਤੁਸੀਂ ਜੋ ਵੀ ਕੋਈ ਵੀ ਮਸਲਾ ਆ ਤੁਹਾਡਾ, ਤੁਸੀਂ ਜ਼ਰੂਰ ਮੈਨੂੰ ਮਿਲ ਵੀ ਸਕਦੇ ਆ, ਫੋਨ ਤੇ ਵੀ ਗੱਲ ਕਰ ਸਕਦੇ, ਜਿਸ ਤਰ੍ਹਾਂ ਵੀ ਤੁਹਾਨੂੰ ਆ ਜ਼ਰੂਰ ਪਹੁੰਚੋ, ਕਿਉਂਕਿ ਹੁਣ ਤੁਹਾਡੇ ਕੋਲ ਮੈਂ ਤੁਹਾਡੀ ਲੈਂਗੁਏਜ ਵਿੱਚ ਜਿਹੜੀ ਇੱਕ ਵੋਇਸ ਆ ਜਿਹੜੀ ਕਿ ਫੈਡਰਲ ਆਪਾਂ ਪ੍ਰੋਵਿੰਸ਼ੀਅਲ ਫੈਡਰਲ ਤੱਕ ਪਹੁੰਚਾ ਸਕਦੇ ਆ। ਤੇ ਇਸ ਤਰ੍ਹਾਂ ਹੀ ਤੁਸੀਂ ਸਾਰੇ ਜ਼ਰੂਰ ਸਾਥ ਦਿਓ, ਕਿਉਂਕਿ ਨੈਕਸਟ ਜਦੋਂ ਇਲੈਕਸ਼ਨ ਹੁਣ ਅਨਾਉਂਸ ਹੋ ਗਈ ਆ, ਉਹਦੇ ਵਿੱਚ ਵੀ ਮੈਂ ਐਜ਼ ਅ ਕਾਉਂਸਲਰ ਹੀ ਆ ਰਹੀ ਹਾਂ। ਤੇ ਇਹ ਇਹ ਚੀਜ਼ ਨੂੰ ਪਰਸੂ, ਕਿਉਂਕਿ ਹੁਣ ਤੱਕ ਜਿੰਨੇ ਵੀ VOTING ਦੇ ਵਿੱਚ ਪ੍ਰੋਮਿਸ ਕੀਤੇ ਸੀ ਉਹ ਇਸ ਕੌਂਸਲ ਨੇ ਨਿਭਾਏ ਆ ਔਰ ਅੱਗੇ ਵੀ ਨਿਭਾਵਾਂਗੇ।
ਹੂੰ
ਤਾਂ ਪਲੀਜ਼ ਤੁਸੀਂ ਸਾਰੇ ਸਾਡਾ ਸਾਥ ਜ਼ਰੂਰ ਦਿਓ, ਇਹੀ ਮੇਰਾ ਤੁਹਾਨੂੰ ਕਹਿਣਾ ਆ। ਤੇ ਨਾਲ ਅਗਰ ਆਪਣੀ ਕਮਿਊਨਿਟੀ ਲਈ ਜਿੰਨਾ ਵੀ ਹੋ ਸਕਦਾ ਮੈਂ ਓਨਾ ਕਰਦੀ ਆ। ਆਪਣੀ ਕਮਿਊਨਿਟੀ ਨੂੰ ਮੈਜੋਰਟੀ ਤੌਰ ਦੇ ਉੱਤੇ ਆਪਣੇ ਆਉਣਾ ਪੈਂਦਾ ਆ ਕੈਲਗਰੀ ਦੇ ਵਿੱਚ, ਆਪਣੇ ਪੇਪਰ ਜਿਹੜੇ ਆ ਕਮਿਸ਼ਨਰ ਆਫ ਓਥ ਮੈਂ ਇਸ ਕਰਕੇ ਲਈ ਆ ਕਿ ਜੇ ਕਿਸੇ ਨੂੰ ਵੀ ਲੋੜ ਆ, ਉਹ ਫ੍ਰੀ ਆਫ ਕਾਸਟ ਆ, ਕਦੇ ਵੀ ਆ ਕੇ ਕੰਟੈਕਟ ਕਰਕੇ ਮੈਨੂੰ ਆਪਣੇ ਪੇਪਰ ਕਮਿਸ਼ਨਰ ਆਫ ਓਥ ਲਈ ਕਰਾ ਸਕਦੇ ਆ।
ਹੂੰ ਜੀ ਵਾਹ ਹੂੰ
ਤੇ ਨੋਟਰਾਈਜ਼ ਨਹੀਂ ਹੈਗਾ, ਕਮਿਸ਼ਨਰ ਆਫ ਜ਼ਰੂਰ ਹੈਗੀ ਔਰ ਸਟੈਂਪ ਆ ਉਹ ਮਿਲ ਗਈ ਆ।
ਉਹ ਤਾਂ ਤੁਸੀਂ ਹੈਗੇ ਜੀ। ਅੱਛਾ ਜੀ, ਵਾਹ ਜੀ ਵਾਹ, ਉਹਦੇ ਲਈ ਵੀ ਵਧਾਈਆਂ ਜੀ, ਡਬਲ ਵਧਾਈਆਂ ਹੋ ਗਈਆਂ।
ਹਾਂਜੀ, thank you ਜੀ।
Thank you so much ਕਿਰਨ ਭੈਣ ਜੀ, ਤੁਸੀਂ ਇੱਥੇ ਆਏ, ਆਪਣਾ ਕੀਮਤੀ ਸਮਾਂ ਕੱਢਿਆ। ਆਈ ਨੋ ਤੁਸੀਂ ਬਹੁਤ ਬਿਜ਼ੀ ਹੋ।
ਪਰ ਉਸ ਦੇ ਵਿੱਚ ਤੁਸੀਂ ਇਹ ਜਿਹੜਾ ਮੈਸੇਜ ਹੈ ਲੋਕਾਂ ਤੱਕ ਜਿਹੜਾ ਪਹੁੰਚਾਇਆ, ਉਹਦੇ ਲਈ ਬਹੁਤ ਬਹੁਤ ਧੰਨਵਾਦ and again congratulations ਜੀ।
Thank you ਜੀ, thank you ਜੀ। ਸਭ ਦੇਖਣ ਵਾਲਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਐਂਡ ਧੰਨਵਾਦ।
Thank you, thank you so much ਕਿਰਨ ਭੈਣ ਜੀ, ਔਰ thank you ਤੁਹਾਡੇ ਸਾਰਿਆਂ ਦਾ ਜਿਹੜੇ ਪ੍ਰੋਗਰਾਮ ਰਾਹੀਂ ਸਾਡੇ ਨਾਲ ਜੁੜੇ। ਜੇ Chestermere ਸ਼ਹਿਰ ਦੇ ਵਿੱਚ ਤੁਸੀਂ ਰਹਿੰਦੇ ਹੋ ਤੇ ਤੁਹਾਡੇ ਮਨ ਦੇ ਵਿੱਚ ਕੋਈ ਖਿਆਲ ਹੈ, ਤੁਹਾਡੇ ਮਨ ਦੇ ਵਿੱਚ ਕੋਈ ਸੁਜੈਸ਼ਨ ਹੈ, ਤੁਹਾਡੇ ਮਨ ਦੇ ਵਿੱਚ ਕੋਈ ਇਦਾਂ ਦੀ ਲੱਗਦੀ ਕਿ ਗੱਲਬਾਤ ਹੋਣੀ ਚਾਹੀਦੀ ਹੈ ਪੰਜਾਬੀ ਦੇ ਵਿੱਚ, ਤੁਸੀਂ ਕਿਰਨ ਭੈਣ ਜੀ ਹੋਰਾਂ ਨੂੰ ਤੁਸੀਂ ਕਾਲ ਕਰ ਸਕਦੇ ਹੋ, ਅਪਾਇੰਟਮੈਂਟ ਬੁੱਕ ਕਰਵਾ ਸਕਦੇ ਹੋ ਜਾਂ ਤੁਸੀਂ ਇਹਨਾਂ ਦੇ ਆਫਿਸ ਜਾ ਸਕਦੇ ਹੋ, ਈਮੇਲ ਵਗੈਰਾ ਇਹਨਾਂ ਨੂੰ ਕਰ ਸਕਦੇ ਹੋ ਔਰ ਉਸ ਤੋਂ ਬਾਅਦ ਜ਼ਰੂਰ ਜਿਹੜੀ ਉਹ ਤੁਹਾਡੀ ਆਵਾਜ਼ ਆ ਸੁਣੀ ਜਾਏਗੀ ਔਰ ਅੱਗੇ ਤੱਕ ਅਥਾਰਟੀ ਅਥਾਰਟੀਜ਼ ਤੱਕ ਵੀ ਪਹੁੰਚਾਈ ਜਾਵੇਗੀ ਜੀ। ਬਹੁਤ ਸਾਰਾ ਕੁਝ, ਬਹੁਤ ਐਕਟੀਵਿਟੀਜ਼ ਹੁੰਦੀਆਂ ਨੇ ਜੀ Chestermere ਸ਼ਹਿਰ ਦੇ ਵਿੱਚ। ਐਕਟੀਵਿਟੀਜ਼ ਤੋਂ ਬਾਅਦ ਜਿਵੇਂ ਸਕੂਲਸ ਨੇ, ਰੈਕ ਸੈਂਟਰ ਹੈ, ਸੜਕਾਂ ਨੇ, ਇਹਦੇ ਦੇ ਉੱਪਰ ਕੰਮ ਹੋ ਰਿਹਾ without increasing any property tax, ਜੋ ਕਿ ਬਹੁਤ ਤਾਰੀਫ ਦੇ ਕਾਬਲ ਗੱਲ ਹੈ ਜੀ। ਸਿਟੀ ਆਫ Chestermere ਜਿਹੜੀ ਕਾਉਂਸਲ ਹੈ, ਬਹੁਤ ਕਮਾਲ ਕੰਮ ਕਰ ਰਹੀ ਹੈ। ਸੋ ਇਹਨਾਂ ਨੂੰ ਤੁਸੀਂ ਦੁਬਾਰਾ ਜ਼ਰੂਰ ਸਪੋਰਟ ਕਰਨਾ ਹੈ ਜੀ। ਇਹਨਾਂ ਨੂੰ ਤੁਸੀਂ ਅਗੇਨ ਜੇ ਮਿਲਣਾ ਚਾਹੁੰਦੇ ਹੋ, ਤੁਸੀਂ ਇਹਨਾਂ ਨੂੰ ਕਦੇ ਵੀ ਮਿਲ ਸਕਦੇ ਹੋ। ਸਾਡਾ ਪ੍ਰੋਗਰਾਮ ਦੇਖ ਕੇ ਜੇ ਤੁਹਾਨੂੰ ਲੱਗਦਾ ਹੈ ਕਿ ਤੁਹਾਡੇ ਤੁਸੀਂ ਇਹਨਾਂ ਤੱਕ ਪਹੁੰਚ ਕਰਨੀ ਹੈ, ਸਾਡੇ ਜਿਹੜੇ ਕਮੈਂਟ ਸੈਕਸ਼ਨ ਨੇ, ਜੇ ਤੁਸੀਂ ਸੋਸ਼ਲ ਮੀਡੀਆ ਤੇ ਪ੍ਰੋਗਰਾਮ ਦੇਖ ਰਹੇ ਹੋ, ਤੁਸੀਂ ਜ਼ਰੂਰ ਕਮੈਂਟ ਕਰਿਓ ਜੀ। ਅਸੀਂ ਕੋਸ਼ਿਸ਼ ਕਰਾਂਗੇ ਕਿ ਮੈਡਮ ਦੀ ਟੀਮ ਵੱਲੋਂ ਤੁਹਾਨੂੰ ਰਿਪਲਾਈ ਕਰਵਾਇਆ ਜਾਵੇ, ਅਦਰਵਾਈਜ਼ ਤੁਹਾਡੀ ਜਿਹੜੀ ਆਵਾਜ਼ ਅਸੀਂ ਉੱਥੇ ਤੱਕ ਜ਼ਰੂਰ ਪਹੁੰਚਾਵਾਂਗੇ। ਔਰ ਜੇ ਤੁਸੀਂ ਸਾਡਾ ਟੀਵੀ ਤੇ ਜਾਂ ਸਾਡੇ ਐਪਸ ਤੇ ਪ੍ਰੋਗਰਾਮ ਦੇਖ ਰਹੇ ਹੋ, ਲਾਈਵ ਸਟ੍ਰੀਮ ਤੇ ਪ੍ਰੋਗਰਾਮ ਦੇਖ ਰਹੇ ਹੋ, ਸਾਡੇ WhatsApp number ਤੇ ਪਹੁੰਚ ਕਰ ਸਕਦੇ ਹੋ। ਜੇ ਪੋਡਕਾਸਟ ਤੇ ਤੁਸੀਂ ਸਾਡਾ ਰੇਡੀਓ ਪ੍ਰੋਗਰਾਮ ਸੁਣ ਰਹੇ ਹੋ, ਤਾਂ ਵੀ ਸਾਨੂੰ ਤੁਸੀਂ WhatsApp ਤੇ ਪਹੁੰਚ ਕਰ ਸਕਦੇ ਹੋ। ਅਗਲੇ ਪ੍ਰੋਗਰਾਮ ਦੇ ਵਿੱਚ ਫਿਰ ਹਾਜ਼ਰ ਹੋਵਾਂਗੇ। ਦੇਖਦੇ ਰਹੋ ਜੀ B T V Broadcasting. Always be positive, be yourself.